ਇੱਕ ਨਾ ਕੱਲ੍ਹ ਇੱਕ ਵੀਡੀਓ ਦੇਖੀ ਜਿਹੜਾ ਕਿ ਇੱਕ ਨਿਹੰਗ ਸਿੰਘ ਟ੍ਰੇਨ ਦੇ ਵਿੱਚ ਨਾ ਸਫ਼ਰ ਕਰ ਰਿਹਾ ਅਤੇ ਉਹ ਸਫ਼ਰ ਕਰਦੇ ਹੋਏ ਉਹਨੂੰ ਕੁਝ ਲੋਕ ਹੈ ਹੈ ਸ਼ਾਇਦ ਬਾਹਰ ਦੀ ਉਹ, ਆਪਣੇ ਪੰਜਾਬ ਦੀ ਨਹੀਂ, ਉਹਨੂੰ ਪ੍ਰਵਾਸੀ ਉਹ ਕਹਿ ਰਹੇ ਵੀ ਤੁਸੀਂ ਇੱਥੋਂ ਖੜੋ ਅਤੇ ਇੱਥੋਂ ਖੜ੍ਹੇ ਹੋ ਅਤੇ ਚੱਲੋ ਇੱਥੋਂ, ਉਹਦੀ ਇਨਸਲਟ ਕਰ ਰਹੇ ਆ। ਇਹ ਆਪਣੇ ਨਾਲ ਪਤਾ ਕਿਉਂ ਹੋ ਰਿਹਾ? ਆਹ ਦਸ ਪੰਦਰਾਂ ਸਾਲਾਂ ਦੇ ਵਿੱਚ ਪ੍ਰਚਾਰ ਹੀ ਸਰਕਾਰਾਂ ਵੱਲੋਂ ਇਹੋ ਜਿਹਾ ਕੀਤਾ ਗਿਆ, ਨਿਹੰਗਾਂ ਸਿੰਘਾਂ ਨੂੰ ਇਹੋ ਜਿਹਾ ਭੰਡਿਆ ਗਿਆ ਰਹੇ ਰੱਬ ਦਾ ਨਾਂ। ਸੋਸ਼ਲ ਮੀਡੀਆ ਦੇ ਉੱਤੇ ਆਪਾਂ ਦੇਖੀ ਜਾਂਦੇ ਸਾਰੇ ਕਿਵੇਂ ਆਏ ਆ ਗਏ, ਉਹ ਆ ਗਏ ਸਿੱਖਾਂ ਨੂੰ। ਆਪਾਂ ਨੂੰ ਆਪਾਂ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਜਦੋਂ ਕਈ ਵਾਰ ਦੇਖਿਆ, ਆਪਾਂ ਟ੍ਰੇਨ 'ਚ ਜਾਂਦੇ ਹੁੰਦੇ ਸੀਗੇ ਤਾਂ ਉਹ ਸਿੱਖ ਸਰਦਾਰਾਂ ਦੀ ਬੜੀ ਇੱਜ਼ਤ ਕਰਦੇ, ਜਿਹਦੀ ਪੱਗ ਬੰਨ੍ਹੀ ਹੁੰਦੀ ਸੀ ਉਹਦੀ ਬੜੀ ਇੱਜ਼ਤ ਕਰਦੇ ਹੁੰਦੇ ਸੀਗੇ। ਠੀਕ ਹੈ, ਹੁਣ ਸਰਕਾਰਾਂ ਨੇ ਨਾ ਇੰਨਾ ਕੁ ਪ੍ਰਚਾਰ ਕੀਤਾ ਸਿੱਖੀ ਦੇ ਖਿਲਾਫ ਅਤੇ ਰਹੇ ਰੱਬ ਦਾ ਨਾਂ। ਇੱਕ ਰਹਿੰਦਾ ਖੂੰਹਦਾ ਆਪਣੀ ਜੋ ਕਾਰ ਸੇਵਾ ਦੇ ਨਾਂ 'ਤੇ।